ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਜੀ, ਅੱਜ ਇੱਕ ਟੂਰਨਾਮੈਂਟ ਦੇ ਮੇਲੇ ਹੋਏ ਬਾਈ ਕਾਬਲ ਸਿੱਧੂ ਨੰਗਲੇ ਵਾਲੇ ਨਾਲ, ਜਿਹੜਾ ਭਰਾ ਕਬੱਡੀ ਦੇ ਨਾਲ ਬਹੁਤ ਸਮੇਂ ਤੋਂ ਜੁੜਿਆ ਤੇ ਬਾਅਦ ਦੇ ਵਿੱਚ ਬਾਈ ਕਮੈਂਟਰੀ ਦੀ ਲਾਈਨ ਦੇ ਵਿੱਚ ਆ ਗਿਆ। ਤੇ ਆਪਾਂ ਬਾਈ ਤੋਂ ਕਬੱਡੀ ਦੀਆਂ ਗੱਲਾਂ ਕਰਾਂਗੇ ਬਾਈ ਦੇ ਨਾਲ। ਕਬੱਡੀ ਦੇ ਪੁਰਾਣੇ ਪਲੇਅਰਾਂ ਦੀ ਜਾਣਕਾਰੀ ਬਾਈ ਨੂੰ ਬਹੁਤ ਜ਼ਿਆਦਾ ਆ। ਆਪਾਂ ਬਾਈ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਕਾਬਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਮਨਜੀਤ, ਤੈਨੂੰ ਵੀ ਤੇ ਜਿਹੜੇ ਸਾਡੇ ਭਰਾ ਇਸ ਬਲੌਗ ਨੂੰ ਦੇਖਣਗੇ ਉਹਨਾਂ ਨੂੰ ਵੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਤੇ ਬਾਈ ਕਾਬਲ, ਇਸ਼ਕ ਤੈਨੂੰ ਕਦੋਂ ਲੱਗ ਗਿਆ ਬਾਈ ਤੁਹਾਨੂੰ ਵੀ ਕਬੱਡੀ ਦਾ, ਵੀ ਕਿੰਨੇ ਕੋਈ ਸੰਨ ਯਾਦ ਹੋਊਗਾ ਨਾ ਤੁਹਾਡੇ ਵੀ ਤੁਸੀਂ ਕਦੋਂ ਕਬੱਡੀ ਦੇਖਣ ਲੱਗ ਗਏ?
ਐਦਾਂ ਸੀ ਬਾਈ, ਜਿਵੇਂ ਹੁਣ ਮੇਰਾ ਭਰਾ ਸੀ ਨਾ ਜਿਹੜਾ, ਉਹ ਮਾੜੀ ਮੋਟੀ ਕੌਡੀ ਖੇਡਦਾ ਹੁੰਦਾ ਸੀ।
ਹੂੰ ਅੱਛਾ।
ਉਹਦੇ ਨਾਲ ਤੈਨੂੰ ਪਤਾ ਅੱਗੇ ਮਾਹੌਲ ਘਰਾਂ 'ਚ ਐਸੀ ਹੁੰਦੇ ਵੀ ਭਰਾ ਦੇ ਨਾਲ ਪਿੱਛੇ ਚਲਿਆ ਜਾਣਾ।
ਹੂੰ।
ਉਹ ਸਾਡੇ ਲਵੇ ਛਾਜਲੀ ਟੂਰਨਾਮੈਂਟ ਹੋਇਆ ਦੋ ਹਜ਼ਾਰ ਇੱਕ 'ਚ, ਉੱਥੇ ਆਇਆ ਸੀ ਗੁਰਲਾਲ ਘਨੌਰ ਦੋ ਹਜ਼ਾਰ ਇੱਕ ਦੇ, ਉਹ ਟੋਰਾਂਟੋ ਵਰਲਡ ਕੱਪ ਦਾ ਵੀ ਬੈਸਟ ਰਿਹਾ ਸੀ।
ਅੱਛਾ।
ਉਹ ਸਮੇਂ ਸਿੱਧਵਾਂ ਵਾਲੇ ਵੀਰੇ ਨਾਲ ਉਹਨਾਂ ਦਾ ਮੈਚ ਹੋਇਆ ਮਟੋੜੇ ਨਾਲ, ਬੜਾ ਤਕੜਾ ਮੈਚ ਲੱਗਿਆ।
ਹੂੰ। ਅੱਛਾ। ਹੂੰ।
ਉੱਥੋਂ ਬਸ ਇੰਨਾ ਉਹਦੇ ਸਰੀਰ ਨੂੰ ਦੇਖ ਕੇ ਜੇ ਇੰਨੀ ਖਿੱਚ ਜੀ ਪੈ ਗਈ ਤੇ ਫੇਰ ਬਸ ਦੇਖਣੇ ਮੈਚ ਸ਼ੁਰੂ ਕਰਤੇ।
ਅੱਛਾ।
ਪਹਿਲਾਂ ਏਰੀਆ ਊਰੀਆ ਦੇਖਿਆ, ਫੇਰ ਥੋੜਾ ਬਹੁਤਾ ਤਾਂ ਛੋਟਾ ਹੁੰਦਾ ਮੈਂ ਕਿਰਾ ਬਿਜਲੀ ਬੋਰਡ ਤੇ ਸਾਡੇ ਉਦੋਂ ਬੀਬੀ ਰਜਿੰਦਰ ਕੌਰ ਭੱਠਲ ਸੀਐਮ ਬਣੀ ਸੀ, ਹਰਚਰਨ ਬਰਾੜ ਦੀ ਸਰਕਾਰ ਨੂੰ ਤੋੜ ਕੇ ਦੋ ਤਿੰਨ ਕੁ ਮਹੀਨੇ ਰਹੀ।
ਹੂੰ। ਹੂੰ।
ਉਹ ਬਿਜਲੀ ਬੋਰਡ ਦਾ ਮੈਚ ਹੋਇਆ ਸੋਮੇ ਬਾਈ ਹੋਰਾਂ ਨਾਲ, ਭਾਈ ਕੀ ਪਸੌਰ, ਹਾਂ ਘਰਾਚੋਂ ਵਾਲਿਆਂ ਨਾਲ।
ਅੱਛਾ। ਅੱਛਾ, ਘਰਾਚੋਂ ਵਾਲਿਆਂ ਨਾਲ ਬਾਈ। ਅੱਛਾ।
ਉਹ ਵੀ ਦੇਖਿਆ ਮੈਂ ਥੋੜਾ ਜਿਹਾ ਵੀ, ਥੋੜਾ ਇੰਨਾ ਜ਼ਿਆਦਾ ਨਹੀਂ ਵੀ ਸੁਰਤ ਜੀ ਵੀ ਉਹ ਦੇਖਿਆ, ਮੈਨੂੰ ਪਤਾ ਵੀ ਆਹ ਕਿੰਦਾ ਨਾਂ ਬੋਲਦੇ ਤੀ, ਆਹ ਅੰਗਰੇਜ਼ ਅੜੈਂਚਾਂ ਵਾਲਾ, ਆਹ ਬਿਰਧਨ ਵਾਲਾ ਰਾਜੀ ਆ, ਇਹ ਬਿਰਧਨ ਵਾਲਾ ਰਾਜੀ ਵੀ ਖੇਡਿਆ ਸੀ।
ਹੂੰ। ਅੱਛਾ।
ਉਹ ਜਿਹੜਾ ਬੰਦਾ ਸਵਰਗਵਾਸੀ ਅੱਜ ਆਪਣੀ ਦੁਨੀਆ 'ਚ ਨਹੀਂ ਹੈਗਾ, ਚਲੋ ਪ੍ਰਮਾਤਮਾ ਨੂੰ ਕਾਮਨਾ ਕਰਦਿਆਂ ਦੀ ਜਿਹੜੀ ਰੂਹ ਨੂੰ ਸ਼ਾਂਤੀ ਦੇਵੇ।
ਠੀਕ ਹੈ। ਹਾਂ ਹਾਂ। ਅੱਛਾ ਬਈ। ਹੂੰ ਹੂੰ,
ਹੁਣ ਮੈਨੂੰ ਪੁਰਾਣੇ ਪਲੇਅਰ ਵੀ ਜਿਵੇਂ ਸੋਮਾ ਬਾਈ ਤੇ ਰੌਂਤਿਆਂ ਵਾਲਾ ਫੌਜੀ ਆਪਣੇ ਹੁਣ ਨੀਲੋਆ ਰਹਿੰਦਾ, ਉਹਦੇ ਜਖੇਪਲ ਮਿਲਿਆ ਮੈਨੂੰ, ਕਹਿੰਦਾ ਬਾਈ ਤੈਨੂੰ ਦੇਖ ਕੇ ਯਾਰ ਰੂਹ ਖੁਸ਼ ਹੋ ਜਾਂਦੀ ਹੈ।
ਹਾਂ ਬਈ। ਹੂੰ। ਹੂੰ। ਅੱਛਾ ਬਈ। ਹਾਂ। ਹੂੰ ਹੂੰ।
ਬਸ ਉੱਥੋਂ ਐ ਵੱਧਦਾ ਵੱਧਦਾ ਗਿਆ, ਫਿਰ ਤਾਂ ਬਹੁਤ ਜ਼ਿਆਦੇ ਮੈਚ ਮਾਲਵਾ, ਦੁਆਬਾ, ਉਦੋਂ ਦੁਆਬੇ ਦੇ ਬਹੁਤ ਗੜ੍ਹ ਸੀ, ਮਾਝੇ 'ਚ ਹੁਣ ਗੜ੍ਹ ਆ, ਦੁਆਬੇ 'ਚ ਉਹ ਟਾਈਮ ਬਹੁਤ ਗੜ੍ਹ ਹੁੰਦਾ ਸੀ।
ਅੱਛਾ। ਅੱਛਾ ਬਈ।
ਬਸ ਫਿਰ ਐਂ ਵੱਧਦਾ ਗਿਆ ਕੰਮ।
ਫਿਰ ਬਸ ਉਹਨੂੰ ਕਬੱਡੀ ਦਾ ਵੀ ਇਸ਼ਕ ਲੱਗਦਾ ਗਿਆ ਤੇ ਤੁਸੀਂ ਦੇਖਣੀ ਸ਼ੁਰੂ ਕੀਤੀ ਬਾਈ ਦਰਸ਼ਕਾਂ ਦੇ ਤੌਰ ਤੇ।
ਹਾਂ, ਦਰਸ਼ਕ ਤੌਰ ਤੇ।
ਤੇ ਮੈਂ ਸੁਣਿਆ ਬਾਈ ਤੁਹਾਨੂੰ ਦਰਸ਼ਕਾਂ ਦੇ ਤੌਰ ਤੇ ਵੀ ਜਿਵੇਂ ਵੀ ਕੋਈ ਪਲੇਅਰ ਆ ਜਾਂ ਜਾਂ ਕੋਈ ਵਧੀਆ ਪ੍ਰਮੋਟਰ ਹੈ ਵੀ ਸਨਮਾਨ ਹੁੰਦੇ ਨੇ ਨਾ ਉਹਨਾਂ ਦੇ, ਮੈਂ ਸੁਣਿਆ ਵੀ ਤੁਹਾਨੂੰ ਦਰਸ਼ਕਾਂ ਦੇ ਤੌਰ ਤੇ ਹੀ ਸਨਮਾਨ ਕਰਨ ਲੱਗੇ ਸੀ ਲੋਕ।
ਹਾਂ ਹਾਂ ਬਾਈ, ਉਦੋਂ ਐ ਹੁੰਦਾ ਸੀ, ਉਦੋਂ ਟਰਾਫੀ ਬਹੁਤ ਵੱਡੀ ਗੱਲ ਸੀ, ਹਜ਼ਾਰਾਂ ਬੰਦਿਆਂ 'ਚ ਵੀ ਮੰਨ ਲਓ ਕਹੇ ਕਿ ਕਮੈਂਟਰਾਂ ਨੇ ਤਾੜੀਆਂ ਮਰਵਾਉਣੀਆਂ ਤੇ ਸਨਮਾਨ ਕਰਨਾ ਗਰਾਊਂਡ ਦੇ ਵਿਚਾਲੇ, ਕਿ ਮੇਰਾ ਗੰਡੂ ਹੀ ਸਨਮਾਨ ਹੋਇਆ, ਬਹੁਤ ਵੱਡਾ ਇਕੱਠ ਸੀ ਉੱਥੇ।
ਹਾਂ। ਹੂੰ। ਹਾਂ। ਹੂੰ।
ਐ ਸਨਮਾਨ ਹੋਣ ਲੱਗ ਗਿਆ।
ਹੂੰ।
ਬਾਕੀ ਮੈਨੂੰ ਸਨਮਾਨ ਹੋਰ ਏਦੂ ਵੱਡਾ ਮਿਲਿਆ ਮੇਰੀ ਜ਼ਿੰਦਗੀ ਦਾ।
ਹੂੰ।
ਉਹ ਟਾਈਮ ਦੇ ਜਿਹੜੇ ਸਟਾਰ ਬੰਦੇ ਸੀ, ਪਲੇਅਰ, ਸਾਰੇ ਮੈਨੂੰ ਜਾਣਦੇ ਸੀ। ਜੇ ਹੁਣ ਮੰਨ ਲਾ ਮੈਂ ਰਾਮਪੁਰੇ ਵਾਲੀ ਸਾਈਡ ਵਗ ਗਿਆ ਤਾਂ ਸ਼ੀਰੇ ਪਿੱਥੋਂ ਨਾਲ ਰਹਿ ਜਾਣਾ ਉਹਦੇ ਕੋਲੇ,
ਹਾਂ। ਹਾਂ।
ਹਾਂ।
ਤੇ ਖੁਸ਼ੀ ਦੁੱਗਾ, ਸੁਖਵੀਰ ਸਰਾਮਾ, ਵੀਰੂ ਧੌਲੇ ਵਾਲਾ ਤੇ ਨੰਬਰਦਾਰ ਧੌਲੇ ਵਾਲਾ, ਬਲਜੀਤ ਡਾਕਟਰ ਜੋਧਪੁਰ ਚੀਮੇ ਵਾਲਾ, ਫੌਜੀ, ਸਾਰੇ ਦਿੜਬੇ ਵਾਲੇ ਰਣੀਏ ਵਰਗੇ।
ਹੂੰ। ਹੂੰ। ਅੱਛਾ। ਹੂੰ।
ਇਹਦਾ ਮੇਰੇ ਅੱਜ ਵੀ ਯਾਦ ਆ, ਬੁੱਗਰਾਂ ਮੈਚ ਸੀ ਧੂਰੀ ਕੋਲੇ, ਇਹਨਾਂ 'ਚ ਖੇਡਿਆ ਸੀ ਦਿੜਬੇ 'ਚ।
ਹੂੰ। ਅੱਛਾ ਬਾਈ।
ਉਹ ਜੰਗ ਦੀ ਟੀਮ 'ਚ ਬਾਹਰ ਕਿਤੇ ਰਾਜ ਨਾਲ ਖੇਡਿਆ ਸੀ ਮੁੰਡਾ ਤੇਜੀ ਪੂਨੀਆ, ਬਹੁਤ ਵਧੀਆ ਰੇਡਰ ਹੋਇਆ, ਸੁਨੱਖਾ ਬਹੁਤ ਸੀ।
ਅੱਛਾ, ਹਾਂ ਬਾਈ। ਹਾਂ।
ਉਹ ਇਹਨਾਂ 'ਚ ਖੇਡਿਆ ਸੀ। ਉਧਰ ਫਰੈਜ਼ਨੋ ਵਾਲਾ ਦੁੱਲਾ ਵੀ ਖੇਡਿਆ ਸੀ ਉੱਥੇ।
ਅੱਛਾ ਬਾਈ।
ਉਹਦੇ ਮੈਨੂੰ ਬੁੱਗਰਾਂ ਤੋਂ ਇਹੀ ਲਿਆਏ ਰਣ ਰਣੀਏ ਹੋਰੀ। ਰਣੀਆਂ ਬਾਈ ਦਾ ਤੈਨੂੰ ਪਤਾ ਸੁਭਾਅ ਵਧੀਆ।
ਹੂੰ।
ਉਹ ਮੈਨੂੰ ਕਹਿੰਦਾ ਯਾਰ ਮੈਂ ਤੈਨੂੰ ਪਿੰਡੇ ਲਾਇਆ ਆਉਂਦਾ।
ਅੱਛਾ।
ਮੈਂ ਨਾ ਨਾ ਕੋਈ ਚੱਕਰ ਨਹੀਂ, ਇੱਥੋਂ ਟ੍ਰੇਨ ਆਊ ਸੰਗਰੂਰ ਤੋਂ, ਮੈਂ ਵਗ ਜੂੰ ਬਾਈ।
ਹਾਂ। ਹੂੰ। ਅੱਛਾ ਬਾਈ।
ਸੰਘਰਸ਼ ਬਹੁਤ ਕਰੇ ਬਾਈ, ਪੈਦਲ ਤੁਰ ਤੁਰ ਕੇ ਬਾਰਾਂ ਇੱਕ ਵਜੇ ਰਾਤ ਨੂੰ ਜਾਣਾ।
ਹੂੰ। ਚਲੋ ਬਾਈ, ਆਪਾਂ ਮੰਨਦੇ ਆਂ ਵੀ ਮੈਂ ਅੱਜ ਟੂਰਨਾਮੈਂਟ ਤੇ ਆਪਾਂ ਇਕੱਠੇ ਹੋ ਗਏ ਹਨਾ, ਮੈਂ ਕਮੈਂਟਰੀ ਕਰਨ ਆਇਆ ਹਨਾ, ਵੀ ਚਾਰ ਪੈਸੇ ਲੈ ਕੇ ਜਾਊਂਗਾ। ਸੋਨੂੰ ਉਦੋਂ ਬੜਾ ਵੀ ਐਂ ਸੀ ਵੀ ਚਲੋ ਕਬੱਡੀ ਦੇਖਣ ਦੀ ਇੰਨਾ ਸ਼ੌਕ ਆ, ਜਿਹੜਾ ਤੁਸੀਂ ਮੈਂ ਸੁਣਿਆ ਵੀ ਇੱਥੋਂ ਟ੍ਰੇਨ ਚੜ੍ਹ ਕੇ ਜਲੰਧਰ ਏਰੀਆ ਉਹ ਸਾਰਾ ਵੀ ਕਬੱਡੀ ਦੇਖਣ ਹੀ ਜਾਂਦੇ ਸੀ ਤੁਸੀਂ।
ਹਾਂ ਹਾਂ ਸਾਰੇ, ਹਾਂ ਬਾ ਦੇਖਣ ਜਾਣਾ। ਐਦਾਂ ਹੁੰਦਾ ਬਾਈ ਮਨਜੀਤ, ਮੰਨ ਲਓ ਟ੍ਰੇਨ ਸਾਡੇ ਢਾਈ ਵਜੇ ਜਾਂਦੀ ਸੀ ਜਲੰਧਰ ਪੈਸੇਂਜਰ, ਬੱਸ ਦਾ ਕਿਰਾਇਆ ਨਾ ਹੋਣਾ, ਮੇਲ ਟ੍ਰੇਨ ਦਾ ਕਿਰਾਇਆ ਨਾ ਹੋਣਾ, ਪੈਸੇਂਜਰ ਤੇ ਸਸਤਾ ਪੈਂਦਾ ਸੀ ਕੰਮ।
ਹੂੰ। ਅੱਛਾ। ਹਾਂ। ਠੀਕ ਆ ਬਾਈ।
ਉਹ ਢਾਈ ਵਜੇ ਤਾਂ ਬੰਦਾ ਰਾਤ ਨੂੰ ਉੱਠ ਨਹੀਂ ਸਕਦਾ।
ਹਾਂ।
ਮੈਂ ਸ਼ਾਮ ਨੂੰ ਇਹ ਨੌ ਵਜੇ ਚੜ ਜਾਣਾ ਧੂਰੀ, ਰਾਤ ਕੱਟ ਕੇ ਉਹ ਢਾਈ ਵਾਲੀ ਟ੍ਰੇਨ ਧੂਰੀ ਫਿਰ ਤਿੰਨ ਸਾਢੇ ਤਿੰਨ ਪਹੁੰਚ ਜਾਂਦੀ ਸੀ।
ਹੂੰ। ਹੂੰ ਹੂੰ।
ਉਹ ਤੋਂ ਫੇਰ ਉਹਦੇ ਰਾਹੀਂ ਦੁਆਬਾ ਏਰੀਆ ਕਵਰ ਕਰਨਾ।
ਅੱਛਾ ਬਾਈ।
ਬਹੁਤ ਸੰਘਰਸ਼ ਕਰੇ। ਰਾਤ ਨੂੰ ਕੱਲੀ ਲੋਈ ਚ ਧੂਰੀ ਦੇ ਜੰਕਸ਼ਨ ਤੇ ਸੌਣਾ, ਕੱਲੀ ਲੋਈ ਚ।
ਅੱਛਾ।
ਮੇਰੇ ਅੱਜ ਵੀ ਯਾਦ ਆ, ਮੈਂ ਮਠੱਡੇ ਕੱਪ ਤੇ ਗਿਆ ਸੀ, ਉਹ ਸਾਰੀ ਰਾਤ ਮੇਰੇ ਅੱਜ ਵੀ ਯਾਦ ਆ।
ਹਾਂ।
ਨਾ ਨੀਂਦ ਤਾਂ ਆਉਣੀ, ਥੱਲੋਂ ਫਰਸ਼ ਠੰਡਾ ਹੋਣਾ, ਉਤੋਂ ਲੋਈ ਨੇ ਨਾ ਪਾਲਾ ਉੱਠਣਾ, ਉਹ ਮੇਰੇ ਅੱਜ ਵੀ ਰਾਤ ਯਾਦ ਆ।
ਹੂੰ। ਵੀ ਬਸ ਕਬੱਡੀ ਦਾ ਇੰਨਾ ਜਨੂਨ ਹੋ ਗਿਆ ਵੀ ਆਪਾਂ ਨੇ ਟੂਰਨਾਮੈਂਟ ਦੇਖਣ ਜਾਣਾ।
ਹਾਂ, ਬਾਹਲਾ ਜ਼ਿਆਦਾ ਜਨੂਨ।
ਉਹ ਟਾਈਮਾਂ 'ਚ ਬਈ ਅੱਜ ਵੀ ਮਸ਼ਹੂਰ ਨੇ ਮਠੱਡਿਆਂ ਦੇ ਕੱਪ ਹਨਾ, ਜਿਵੇਂ ਮਠੱਡੇ ਦਾ ਕੱਪ।
ਬਸ ਬਸ। ਹਾਂ, ਪਰਸਰਾਮਪੁਰੇ ਦਾ, ਜਲੰਧਰ ਦਾ, ਇਹ ਸਾਰੇ ਕੱਪ ਦੇਖਣੇ ਉਹ ਟਾਈਮ 'ਚ।
ਹਾਂ ਹਾਂ।
ਲੰਡੇ ਕੇ ਦਾ ਕੱਪ।
ਹੂੰ।
ਮੈਂ ਕੀ ਕਰਦਾ, ਜਸਵੰਤ ਖੜਗੇ ਦਾ ਇੱਕ ਮੈਗਜ਼ੀਨ ਛਪਦਾ ਹੁੰਦਾ ਸੀ, ਉੱਤਮ ਖੇਡ ਕਬੱਡੀ, ਉਹ ਲੈਣਾ, ਉਹ ਚੋਂ ਪੜ੍ਹਨਾ ਵੀ ਯਾਰ ਲੰਡੇ ਐਡਾ ਕੱਪ ਹੁੰਦਾ।
ਅੱਛਾ ਬਈ।
ਖੈਰ ਲੱਗਿਆ ਤਾਂ ਉਹ ਮਗਰੋਂ ਛਪਣਾ, ਪਰ ਫੇਰ ਵੀ ਉਹ ਤੋਂ ਵੀ ਬਹੁਤ ਜਾਣਕਾਰੀ ਮਿਲੀ ਤੇ ਉਹਦੇ ਕਾਰਨ ਮੈਂ ਲੰਡੇ ਕੇ ਵੀ ਗਿਆ।
ਹੂੰ। ਹੂੰ। ਹਾਂ ਹਾਂ।
ਫਿਰ ਮੋਗੇ ਰਾਤ ਕੱਟੀ ਗੁਰੂ ਘਰ ਚ, ਉਹ ਵੀ ਮੇਰੇ ਯਾਦਾਂ ਸਾਰੀਆਂ ਜੁੜੀਆਂ ਹੋਈਆਂ ਨੇ। ਮੈਂ ਲੰਡੇ ਕੇ ਤੋਂ ਲੰਡੇ ਕੇ ਵਿੱਚ ਹੀ ਪੈ ਜਾਂਦਾ, ਮੋਗੇ ਤੁਰ ਕੇ ਆਇਆ ਪੈਦਲ, ਫਿਰ ਗੁਰੂ ਘਰ ਉੱਥੇ ਰਿਹਾ।
ਹੂੰ। ਹੂੰ। ਅੱਛਾ ਬਈ, ਫਿਰ ਬਾਈ ਖੁਸ਼ੀ ਉਹਦੇ ਨਾਲ ਲਿਹਾਜ਼ ਪਈ।
ਹਾਂ, ਖੁਸ਼ੀ ਉਹਨਾਂ ਨਾਲ ਬਹੁਤ ਲਿਆ। ਖੁਸ਼ੀ ਮੈਨੂੰ ਹੁਣ ਵੀ ਵੀਡੀਓ ਕਾਲ ਤੇ ਗੱਲਬਾਤ ਕਰ ਲਾਂਦਾ, ਵਧੀਆ ਨਾਈਸ ਪਰਸਨ ਬੰਦਾ ਨਾ।
ਹੂੰ।
ਇੱਕ ਦਿਨ ਮੈਂ ਪਿਆ ਢਾਬੀ ਗੁੱਜਰਾਂ, ਕਮੈਂਟਰ ਆ ਮੁੰਡਾ ਗੋਰਾ ਢਾਬੀ ਉਹਨਾਂ ਦੇ ਘਰੇ, ਉਹ ਰੌਲਾ ਮੁੰਡੇ ਛੇ ਸੱਤ ਕਿਉਂ ਰੌਲਾ ਪਾਉਂਦੇ ਨੇ ਗੱਲਾਂ 'ਚ, ਉਹ ਮੈਂ ਖੜ ਜੋ ਖੜ ਜੋ, ਮੈਂ ਖੁਸ਼ੀ ਦੀ ਵੀਡੀਓ ਕਾਲ ਆ ਗਈ।
ਹਾਂ ਬਈ। ਹੂੰ।
ਉਹਨਾਂ ਨੇ ਮਖੌਲ ਜਾ ਮੰਨਿਆ, ਉਹ ਮੇਰੇ ਲਵੇ ਆ ਗਏ।
ਹੂੰ।
ਜਦੋਂ ਦੇਖਿਆ ਹਾਂ ਉਹ ਬੰਦਾ ਸਕਰੀਨਸ਼ਾਟ ਨਹੀਂ ਲੈ ਲੈਂਦਾ, ਫਿਰ ਉਹ ਸਾਰਿਆਂ ਨੇ ਆਪ ਗੱਲ ਕਰਕੇ ਸਕਰੀਨਸ਼ਾਟ ਲੈ ਕੇ ਫਿਰ ਉਹ ਆਪਦੇ ਸਟੋਰੀਆਂ ਸਟਾਰੀਆਂ ਲਾਈਆਂ।
ਹਾਂ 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 ਹਾਂ। ਹੂੰ। ਹੂੰ।
ਵਧੀਆ ਖੁਸ਼ੀ ਨਾਲ ਵੀ ਸਾਰਿਆਂ ਨਾਲ ਵਧੀਆ, ਪੁਰਾਣੇ ਪਲੇਅਰਾਂ ਨਾਲ ਹੁਣ ਵੀ ਬਾਈ ਵਧੀਆ ਸਤਿਕਾਰ ਕਰਦੇ ਨੇ।
ਨਾ ਠੀਕ ਹੈ। ਨਾ ਫਿਰ ਬਾਈ ਪਹਿਲਾਂ ਤੁਸੀਂ ਟ੍ਰੇਨ ਟਰੂਨ 'ਚ ਜਾਂਦੇ ਚੜ੍ਹ ਕੇ ਬੱਸਾਂ ਬੁੱਸਾਂ 'ਚ, ਤੇ ਫਿਰ ਬਾਅਦ 'ਚ ਤੁਹਾਡੀ ਲਿਹਾਜ਼ ਪੈ ਗਈ, ਜਿਵੇਂ ਵੱਡੇ ਪਲੇਅਰ ਆਪਣੇ ਏਰੀਏ ਦੇ ਦੜਬੇ ਦਾ ਹੋ ਗਿਆ ਜਾਂ ਆਪਣੇ ਏਰੀਏ ਦੇ ਜਿੰਨੇ ਵੱਡੇ ਪਲੇਅਰ ਤੇ ਉਹ ਖੇਡਣ ਜਾਂਦੇ ਸੀ ਉਹਨਾਂ ਕੱਪਾਂ ਤੇ, ਫਿਰ ਤੁਸੀਂ ਇਹਨਾਂ ਨਾਲ ਗੱਡੀਆਂ 'ਚ ਆਉਣ ਲੱਗ।
ਹਾਂ ਹਾਂ ਬਾਈ, ਹਾਂ ਹਾਂ ਹਾਂ। ਫਿਰ ਗੱਡੀਆਂ 'ਚ ਜਦੋਂ ਮੈਨੂੰ ਕਈ ਵਾਰੀ ਕਿਉਂ ਮੇਰਾ ਸੁਭਾਅ ਸੀ ਤੰਗੀ ਨਹੀਂ ਮੈਂ ਕਿਸੇ ਨੂੰ ਦਿੱਤੀ ਜ਼ਿੰਦਗੀ 'ਚ, ਅੱਜ ਵੀ ਨਹੀਂ ਮੇਰੇ ਆਦਤ।
ਠੀਕ ਹੈ ਬਾਈ।
ਹੁਣ ਕਮੈਂਟਰੀ 'ਚ ਵੀ ਆ ਗਏ, ਆਪਾਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਿਆ ਵੀ ਮੈਨੂੰ ਸੱਦੋ ਐਂ ਕਰੋ ਧੱਕਾ ਜਿਹਾ।
ਹਾਂ ਹਾਂ ਹਾਂ।
ਜੇ ਆਪਦੇ ਮਿੱਤਰ ਵੀ ਕਈ ਵਾਰ ਕਹਿ ਦੇਣ ਯਾਰ ਬੁਲਾਰੇ ਵੱਧ ਗਏ, ਅਗਲਾ ਕੋਈ ਗੱਲ ਨਹੀਂ ਅਗਲੀ ਵਾਰ ਕੋਈ ਗੱਲ ਨਹੀਂ।
ਹੂੰ।
ਉਹ ਕਈ ਵਾਰ ਜੇ ਤਾਂ ਮੈਨੂੰ ਟਾਈਮ ਰਹਿ ਜਾਂਦਾ ਟ੍ਰੇਨ ਦਾ ਬੱਸ ਦਾ, ਫਿਰ ਤਾਂ ਮੈਂ ਆ ਜਾਂਦਾ, ਨਹੀਂ ਫਿਰ ਮੈਂ ਉਹ ਪਲੇਅਰਾਂ ਨਾਲ ਗੱਡੀਆਂ ਦੇ ਉਹ ਮੈਨੂੰ ਸ਼ਹਿਰ ਦੇ ਲਵੇ ਲਾ ਜਾਂਦੇ, ਉੱਥੋਂ ਮੈਂ ਚਲਾਇਆ ਆ ਜੂ ਜਾਂਦਾ।
ਹਾਂ ਹਾਂ। ਅੱਛਾ।
ਇਹਦਾ ਮੈਂ ਤਾਂ ਇੱਥੇ ਇੰਨਾ ਜਨੂਨ ਹੋ ਗਿਆ ਸੀ ਬਾਈ ਮਨਜੀਤ ਦਾ, ਰਿਆਸੀ ਵਾਲੀ ਗੱਲ ਆ, ਮੇਰੇ ਅਸੀਂ ਇਕੱਠੇ ਸੀ, ਸਾਡੀ ਜੁਆਇੰਟ ਫੈਮਿਲੀ ਸੀ।
ਹਾਂ
ਮੇਰੇ ਚਾਚੇ ਦੇ ਮੁੰਡੇ ਦੀ ਬਰਾਤ ਸੀ, ਜਿਵੇਂ ਅੱਜ ਰੋਟੀ ਹੋਵੇ ਇੱਕ ਦਿਨ ਪਹਿਲਾਂ ਰੋਟੀ ਹੁੰਦੀ ਹੈ ਨਾ, ਉਹ ਮੈਂ ਰੋਟੀ ਵਾਲੇ ਦਿਨ ਮੈਚ ਦੇਖ ਕੇ ਆਇਆ ਭੀਖੀ, ਇਕੱਠ ਵੀ ਬੜਾ ਬਈ, ਤੇ ਮੈਚ ਵੀ ਫਿਰ ਦਿੜਬੇ ਤੇ ਪਿੱਥੋਂ ਦਾ ਬਹੁਤ ਤਕੜਾ ਲੱਗਿਆ।
ਹਾਂ। ਅੱਛਾ। ਅੱਛਾ। ਹਾਂ। ਅੱਛਾ। ਹਾਂ। ਠੀਕ ਹੈ।
ਦਿੜਬੇ 'ਚ ਬਿੱਟੂ ਦਗਾਲ ਖੇਡਦਾ ਸੀ, ਪਿੱਥੋਂ 'ਚ ਘੋਨੀ ਵੀਰੂ ਗੋਗੀ ਛਾੜ ਦਿੜਬੇ 'ਚ ਤੀ, ਗੋਗੀ ਛਾੜ ਨੇ ਬਹੁਤ ਵਧੀਆ ਰੇਡਾਂ ਪਾਈਆਂ ਮੁੰਡੇ ਨੇ, ਤੇ ਬਿੱਟੂ ਦਗਾਲ ਖੇਡਦਾ ਸੀ ਇੱਧਰ ਦਿੜਬੇ 'ਚ, ਉਧਰ ਦਵਿੰਦਰ ਵੀਰੂ ਧੌਲੇ ਵਾਲਾ ਤੇ ਸ਼ੀਰਾ ਪਿੱਥੋਂ ਘੋਨੀ ਸੁੱਚਾ, ਉਹ ਬੜੇ ਤਕੜੇ ਮੈਚ, ਉਦੋਂ ਮੈਚ ਵੀ ਬਹੁਤ ਤਕੜੇ ਲੱਗਦੇ ਸੀ।
ਹੂੰ ਹੂੰ ਹੂੰ। ਅੱਛਾ। ਹਾਂ। ਠੀਕ ਹੈ ਬਾਈ। ਹੂੰ ਹੂੰ। ਅੱਛਾ, ਫਿਰ ਬਰਾਤ ਛੱਡੀ।
ਹਾਂ ਬਰਾਤ ਨਾ ਮੰਨ ਲੈ ਰੋਟੀ, ਰਿਸ਼ਤੇਦਾਰ ਮੈਂ ਲੇਟ ਆਇਆ ਅੱਠ ਨੌ ਵਜੇ, ਰਿਸ਼ਤੇਦਾਰ ਆਏ ਸਾਰੇ, ਤੂੰ ਕਿੱਥੇ ਗਿਆ ਸੀ, ਤੂੰ ਕਿੱਥੇ ਗਿਆ ਸੀ, ਨਾ ਡਰਦਾ ਮੈਂ ਦੱਸਾਂ, ਮੈਂ ਮੈਂ ਤਾਂ ਕੱਪੜੇ ਲੈਣ ਗਿਆ ਸੀ, ਵਿਆਹ ਜਾਣਾ, ਵਿਆਹ ਵਾਸਤੇ ਐਂ ਕਰਕੇ ਵਾ ਗੱਲ ਟਾਲੀ।
ਅੱਛਾ, ਰੋਟੀ। ਹਾਂ, ਠੀਕ ਹੈ। ਹਾਂ। ਹੂੰ। ਅੱਛਾ। ਹਾਂ। ਅੱਛਾ, ਠੀਕ ਹੈ। ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਮੁੰਡਾ ਤਾਂ ਕਬੱਡੀ ਦਾ ਸਦਾਈ ਹੈ,
ਹਾਂ ਬਾਹਲਾ ਜ਼ਿਆਦੇ,
ਵੀ ਕਬੱਡੀ ਦਾ ਸ਼ਿਕਾਇਤਾਂ ਵਿਆਹ ਨਹੀਂ ਇਹਨੂੰ ਵਧੀਆ ਲੱਗਦਾ।
ਬਹੁਤ ਬਹੁਤ ਜ਼ਿਆਦੇ, ਬੜਾ ਆਨੰਦ।
ਅਹ ਤੇ ਬਈ ਤੁਹਾਨੂੰ ਸਭ ਤੋਂ ਵਧੀਆ ਤੁਸੀਂ ਜ਼ਿੰਦਗੀ ਦੇ ਵਿੱਚ ਸੱਸ ਬਹੁਤ ਸਟਾਰ ਪਲੇਅਰਾਂ ਨਾਲ ਵੀ ਤੁਹਾਡੀ ਬਹਿਣੀ ਉੱਠਣੀ ਰਹੀ ਹੈ ਹਨਾ, ਤੇ ਵੀ ਚਲੋ ਸਾਰੇ ਮਿੱਤਰ ਬਣ ਜਾਂਦੇ ਨੇ, ਵੀ ਤੁਹਾਨੂੰ ਸਭ ਤੋਂ ਵਧੀਆ ਸੁਭਾਅ ਵੀ ਯਾਰ ਵੀ ਆਹ ਬੰਦੇ ਦਾ ਸੁਭਾਅ ਯਾਰ ਦਿਲ ਜਿਹਾ ਲੱਗ ਗਿਆ।
ਹਾਂ ਬਾਈ
ਇੱਕ ਦੋ ਬੰਦੇ ਹੁੰਦੇ ਨੇ ਜਿਨ੍ਹਾਂ ਦਾ ਦਿਲ ਲੱਗਦਾ ਹੁੰਦਾ ਵੀ ਯਾਰ ਆਹ ਬੰਦੇ ਦਾ ਸੁਭਾਅ ਬਹੁਤ ਸੋਹਣਾ।
ਮੈਂ ਪੱਖੋਂ ਤਾਂ ਐ ਲਾ ਲਾ ਬਈ ਊਂ ਤਾਂ ਸਾਰੀ ਆਪਣੇ ਨਾਲ ਵਧੀਆ ਸੀ।
ਹੂੰ।
ਜਿਵੇਂ ਹੁਣ ਰਣੀਆਂ ਦਿੜਬੇ ਵਾਲਾ, ਉਹ ਫੱਕਰ ਜਿਹਾ ਇਨਸਾਨ ਆ, ਉਹਨੇ ਕਦੇ ਮੈਨੂੰ ਨਹੀਂ ਲੱਗਦਾ ਵੀ ਨਾਂ ਦੀ ਕਮਾਈ ਖਾਧੀ।
ਹਾਂ। ਅੱਛਾ ਬਈ।
ਉਹ ਕਈ ਕੀ ਕਰਦੇ ਨੇ, ਜਿਵੇਂ ਹੁਣ ਆਪਣਾ ਨਾਂ ਬਣ ਗਿਆ, ਬਰਗਰ ਵਾਲੇ ਨੂੰ ਕਹਿੰਦਾ ਚਾਰ ਚਾਰ ਬਰਗਰ ਕਰੀ ਲੈ ਰੁਪਈਏ ਦੇਈਏ ਬਾਈ ਝੂਠੇ ਮੁੱਠੇ ਜਿਹੇ, ਨਾ ਬਾਈ ਨਾ ਯਾਰ।
ਹਾਂ। ਹੂੰ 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 ਹੂੰ।
ਉਹ ਬੰਦਾ ਜੇ ਹੁਣ ਵੀ ਉਹਦੇ ਕੋਲ ਬੰਦੇ ਆ ਜਾਣ, ਪੱਲਿਓਂ ਮਿਲਿਆ ਪੈਸੇ ਖਰਚਦੇ, ਉਹ ਆਸ ਮੁੱਖ ਜਿਹਾ ਬਹੁਤ ਸੀ, ਉਹਦੇ ਨਾਲ ਵੀ ਯਾਦਾਂ ਜੁੜੀਆਂ ਨੇ, ਬਹੁਤ ਨਾਈਸ ਪਰਸਨ।
ਨਾ ਠੀਕ ਹੈ। ਹਾਂ। ਹੂੰ ਹੂੰ।
ਤੇ ਬਾਕੀ ਖੁਸ਼ੀ ਨੇ ਵੀ ਵਧੀਆ ਸ਼ੀਰੇ ਹੋਰਾਂ ਨੇ ਸਾਰੇ ਮੇਰੇ ਲਈ ਖੈਰ ਵਧੀਆ ਰਹੇ।
ਹਾਂ।
ਵੀ ਰਣੀਏ ਦਾ ਐ ਹਟ ਕੇ ਨੇਚਰ ਜਿਹਾ ਜਿਹੜਾ ਫੱਕਰ ਤਾਈ ਜੀ ਵਾਲਾ ਫਕੀਰੀ ਟਾਈਪ ਜਿਹਾ ਬੰਦਾ ਹੁੰਦਾ ਜੀ।
ਠੀਕ ਹੈ। ਹਾਂ, ਆਈ ਆ ਬਈ ਆਪਾਂ ਜ਼ਿੰਦਗੀ ਦੇ ਵਿੱਚ ਆਪਣੇ ਮਿੱਤਰ ਦੋਸਤ ਬਣਦੇ ਨੇ ਬਹੁਤ ਹਨਾ। ਚਲੋ ਆਪਾਂ ਨੂੰ ਬੋਲਣਾ ਚੱਲਣਾ ਸਾਰਿਆਂ ਨਾਲ ਬੋਲਚਾਲ ਹੁੰਦੀ ਆ ਆਪਣੇ ਪਿੰਡ ਦੇ ਵਿੱਚੋਂ ਵੀ, ਪਿੰਡ ਦੇ ਵਿੱਚੋਂ ਦੋ ਚਾਰ ਬੰਦੇ ਹੁੰਦੇ ਨੇ ਜਿਹੜੇ ਆਪਣੇ ਦਿਲ ਜੇ ਲੱਗਦੇ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਕਿਤੇ ਕੰਮ ਲੈ ਕੇ ਜਾਣਾ ਜਾਂ ਕਿਤੇ ਆਪਾਂ ਨੇ ਜਾਣਾ ਵੀ ਆਇਆ ਯਾਰ ਉਹ ਚੱਲ ਗਈ ਉੱਥੇ ਤੱਕ ਹਨਾ, ਦਿਲ ਜੇ ਲੱਗ ਜਾਂਦੇ ਨੇ ਬੰਦੇ ਵੀ ਇਸ ਤਰ੍ਹਾਂ ਤੁਹਾਨੂੰ ਰਣੀਏ ਦਾ ਸੁਭਾਅ ਬਾਈ ਦਾ ਸਾਰਿਆਂ ਨਾਲੋਂ ਵਧੀਆ ਲੱਗਿਆ।
ਹਾਂ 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 ਵਧੀਆ। ਤੇ ਜਿਵੇਂ ਉਹ ਟਾਈਮ 'ਚ, ਹੁਣ ਤਾਂ ਚਲੋ ਸਿਆਣਾ ਹੋ ਗਿਆ ਜ਼ਿਆਦੇ, ਰਾਣੀ ਵਾਲੀ ਆ ਘੋਨੀ, ਉਹ ਵੀ ਬਹੁਤ ਮਜ਼ਾਕੀਆ ਬੰਦਾ ਸੀ।
ਹੂੰ।
ਉਹ ਬਹੁਤ ਹੱਸਦੇ ਉਹਦੇ ਨਾਲ, ਉਹ ਟੀਚਰਾਂ ਬਹੁਤ ਕਰਦਾ ਖਰਾਜੀ ਨੂੰ, ਬਹੁਤ ਮਖੌਲ ਕਰਦਾ, ਉਹ ਵੀ ਬੰਦਾ ਬਹੁਤ ਮਖੌਲੀਆ ਟਾਈਪ ਸੀ।
ਅੱਛਾ ਬਾਈ, ਕੋਨੀ ਦਾ ਇੱਕ ਮੈਂ ਵੀਡੀਓ ਸੁਣੀ ਸੀ ਤੇ ਉਹ ਕੋਨੀ ਕਹਿੰਦੇ ਵੀ ਸਿੱਧੀ ਜਾਫੀ ਨੂੰ ਕਹਿੰਦੇ ਵੀ ਤੂੰ ਸਾਡਾ ਜਾਫੀ ਬਣੇਗਾ ਮੈਨੂੰ।
ਹਾਂ, ਬਾਹਲਾ ਮਖੌਲੀਆ ਸੀ। ਵੀ ਜਿਵੇਂ ਹੁਣ ਕੋਈ ਉਰੇ ਕਹਿਤਾ ਵੀ ਖਰਾਜੀ ਕਿੱਥੇ ਆ ਖਰਾਜੀ, ਮਤਲਬ ਕੋਈ ਹੋਰ ਹੀ ਟਾਈਪ ਕਰਨ ਗੱਲ ਕਹਿ ਦਿੰਦਾ, ਐ ਟਾਈਪ ਜੇ ਉੱਧਰ ਗਿਆ ਉਹ ਤਾਂ ਐਂ ਗਿਆ, ਮਜ਼ਾਕੀਆ ਜੀ ਗੱਲ ਬਸ ਆਈ।
ਅੱਛਾ। ਹੂੰ ਹੂੰ। ਅੱਛਾ।
ਹਾਂ, ਫਿਰ ਤਖਤੂਪੁਰੇ ਅਸੀਂ ਬਾਗੇ, ਸ਼ੀਰਾ ਖੇਡਿਆ, ਕੋਨੀ ਖੇਡਿਆ ਨਹੀਂ।
ਹੂੰ ਹੂੰ
ਸ਼ੀਰਾ ਤੇ ਸੁੱਚਾ ਖੇਡੇ ਸੀ ਆਪਣੇ ਨੰਗਲ ਦੀ ਟੀਮ 'ਚ।
ਹੂੰ।
ਰਾਜੂ ਵੀ ਮੁੰਡਾ ਮਰ ਗਿਆ, ਲੱਭੀ ਨੰਗਲ ਐ ਸਪੋਰਟ ਟੀਮ ਵਾਲਾ, ਉਹਦੀ ਟੀਮ 'ਚ ਤਾਂ ਉਧਰ ਨਾਲ ਮੈਚ ਸੀ।
ਹਾਂ ਹਾਂ। ਠੀਕ ਹੈ ਬਾਈ।
ਤੇ ਉਹ ਖਰਾਜੀ ਹੰਘਾਇਆ ਸੀ ਰਾਤ ਦਾ, ਉਹ ਸੌਂ ਗਿਆ ਗੱਡੀ 'ਚ।
ਹੂੰ
ਮੇਰੇ ਅੱਜ ਵੀ ਯਾਦ ਆ, ਮੈਨੂੰ ਲਾ ਲਿਆ ਉਹਨੇ ਕੋਨੀ ਨੇ, ਉਹ ਲੱਗ ਗਿਆ ਐ ਗੱਡੀ ਰੋਡ ਦਿਆ ਕਰੀਏ, ਨਿਊਟਰਲ ਸੀ, ਉਹਨੂੰ ਸੌਣੇ ਨਹੀਂ ਦਿੱਤਾ, ਐ ਮਜ਼ਾਕੀਆ ਟਾਈਪ ਜੀ ਬਸ।
ਹੂੰ। ਹਾਂ ਠੀਕ ਹੈ ਬਾਈ।
ਹਾਂ
ਚਲੋ ਯਾਦਾਂ ਨੇ ਕਬੱਡੀ ਦੀਆਂ ਤੇ ਬਾਈ ਤੁਸੀਂ ਨੂੰ ਕਬੱਡੀ ਨੇ ਹਨਾ ਬਹੁਤ ਕੁਝ ਦਿੱਤਾ। ਚਲੋ ਨਾ ਕਾਬਲ ਨੰਗਲਾ ਨਹੀਂ ਕੌਣ ਜਾਣਦਾ ਸੀ ਕਾਬਲ ਨੰਗਲੇ ਨੂੰ ਹਨਾ।
ਹਾਂ ਬਾਈ, ਨਾ ਸਹੀ ਗੱਲ ਹੈ ਬਾਈ।
ਤੇ ਬਾਈ ਫਿਰ ਤੁਹਾਨੂੰ ਕਮੈਂਟਰੀ ਵਾਲਾ ਚਸਕਾ ਕਿਵੇਂ ਲੱਗਿਆ?
ਕਮੈਂਟਰੀ ਵਾਲਾ ਐ ਹੋ ਗਿਆ ਬਾਈ ਯਾਰ ਵੀ ਮੈਨੂੰ ਥੋੜਾ ਜਿਹਾ ਐ ਲੱਗਿਆ ਵੀ ਯਾਰ ਆਪਾਂ ਇੰਨਾ ਭੰਡਾਰ ਅੰਦਰ ਸਾਹਮਣੇ ਬੈਠੇ ਆ, ਕਾਬਲਾ ਵੀ ਹੁਣ ਲਾ ਲਾ ਆਪਾਂ ਨੂੰ ਜੇ ਉਰੇ ਇਸ ਟੂਰਨਾਮੈਂਟ ਤੇ ਦੋ ਹਜ਼ਾਰ ਬੰਦਾ ਤਾਂ ਆਪਾਂ ਨੂੰ ਦੋ ਸੌ ਡੇਢ ਸੌ ਜਾਣਦਾ ਹੋਊ ਯਾਰ।
ਹੂੰ। ਹਾਂ।
ਵੀ ਯਾਰ ਆ ਜਿਹੜਾ ਦੋ ਹਜ਼ਾਰ ਆਪਾਂ ਇਹਨਾਂ ਨੂੰ ਵੀ ਦੱਸ ਦਈਏ ਵੀ ਕੌਡੀ ਦੇ ਇਤਿਹਾਸ ਯਾਰ ਲੈ ਕੀ ਨਾ ਮਰਜੀਏ, ਇਹਦਾ ਮਾੜਾ ਜਿਹਾ ਮੁੱਲ ਵੀ ਪਿਆ।
ਹੂੰ
ਹੁਣ ਪਤਾ ਵੀ ਲੱਗਿਆ, ਹੁਣ ਕ੍ਰਿਕਟ ਦੇ ਵਿੱਚ ਮੈਨੂੰ ਗੂਗਲ ਕਹਿ ਦਿੰਦੇ ਨੇ ਵੀ ਹਰੇਕ ਪਿੰਡ ਬਾਰੇ ਪਤਾ, ਉਹਦਾ ਸਿਸਟਮ ਪਤਾ, ਐਂ ਪਤਾ, ਹੋਰ ਜਾਣਕਾਰੀ।
ਹੂੰ। ਹਾਂ
ਇੱਕ ਮੇਰੀ ਜਿਹੜੀ ਹਿਸਟਰੀ ਸੀ, ਹਿਸਟਰੀ ਸਬਜੈਕਟ ਮੇਰਾ ਬਾਹਲਾ ਇੰਟੈਲੀਜੈਂਟ ਸੀ।
ਹਾਂ। ਹੂੰ।
ਮੈਂ ਮੰਨ ਲਓ ਵੀ ਸੌ ਚੋਂ ਮੈਂ ਸਤਾਨਵੇਂ ਅਠਾਨਵੇਂ ਨੰਬਰ ਲੈਣੇ, ਯਾਦਾਸ਼ਤ ਵਧੀਆ ਸੀ ਮੇਰੀ।
ਹਾਂ ਠੀਕ ਹੈ ਬਾਈ। ਹਾਂ ਨਾ ਠੀਕ ਹੈ ਬਾਈ।
ਹਾਂ
ਤੇ ਕਮਲ ਨਾਲ ਬਈ ਤੁਹਾਡਾ ਪਿਆਰ ਰਿਹਾ ਕਮਲ ਵਿਰਕ?
ਹਾਂ, ਕਾਮਲ ਨਾਲ ਬਹੁਤ ਯਾਰ ਉਹਨੂੰ ਮਿਸ ਬਹੁਤ ਕਰਦਾ ਰਹਿਣਾ ਮੈਂ, ਕਦੇ ਨਾ ਕਦੇ ਉਹਦੀਆਂ ਯਾਦਾਂ ਜੁੜੀਆਂ ਨੇ, ਹੈ ਨਾ।
ਹੂੰ ਹੂੰ
ਉਹ ਮੈਨੂੰ ਮੇਰੇ ਤੌਰ ਤੇ ਉਹਦੇ ਫਿਰ ਕੋਈ ਗੱਲ ਚਲਾ ਲੈਂਦਾ ਆਪਾਂ ਇਦਾਂ ਇਦਾਂ।
ਹੂੰ
ਉਹ ਬੰਦੇ ਨੇ ਬਹੁਤ ਯਾਰ, ਉਹ ਬੰਦਾ ਦਿਲ ਦਾ ਹੀਰਾ ਬੰਦਾ, ਜਿਹੜੀ ਗੱਲ ਕਹਿਣੀ ਆ ਪਰਫੱਕ ਕਹਿਣੀ ਆ।
ਹੂੰ
ਮੇਰੇ ਨਾਲ ਵੀ ਗੁੱਸੇ ਗਿੱਲੇ ਹੋ ਜਾਂਦਾ, ਪਰ ਬੰਦਾ ਕੁੱਲ ਮਿਲਾ ਕੇ ਉਹ ਵਧੀਆ ਸੀ।
ਹੂੰ
ਜਦੋਂ ਉਹਦੇ ਕੰਦ- ਬੰਦਾ ਪਿੰਡ ਜਾਂਦਾ, ਉਹਨੂੰ ਐਂ ਲੱਗਦਾ ਯਾਰ ਮੈਂ ਵੀ ਇਹਦੀ ਕਿੰਨੀ ਸੇਵਾ ਹੋ ਸਕੇ ਯਾਰ, ਜਿੰਨੀ ਹੋ ਸਕੇ ਸੌ ਚੋਂ ਸੌ ਕਰਾਂ, ਹਨਾ।
ਹੂੰ। ਨਾ ਠੀਕ ਹੈ ਬਈ।
ਤੇ ਉਹਨੂੰ ਮਿਸ ਬਹੁਤ ਕਰਦੇ ਆ ਯਾਰ, ਬੰਦਾ ਬਹੁਤ ਵਧੀਆ ਸੀ।
ਉਹੀ ਗੱਲ ਆ ਬਈ, ਤੁਹਾਨੂੰ ਅਕਸਰ ਮੈਂ ਦੇਖਿਆ ਵੀ ਤੁਸੀਂ ਉਹਨਾਂ ਨਾਲ ਟੂਰਨਾਮੈਂਟ ਦੇ ਜਦੋਂ ਤੁਸੀਂ ਨੇ ਕਮੈਂਟਰੀ ਕਮੈਂਟਰੀ ਦੀ ਸ਼ੁਰੂਆਤ ਕਰੀ ਵੀ ਉਹਨਾਂ ਨਾਲ ਮੈਂ ਦੇਖਿਆ ਵੀ ਕਾਬਲ ਨੰਗਲੇ ਵਾਲਾ ਹਨਾ।
ਹਾਂ
ਇੱਕ ਤੁਸੀਂ ਨੇ ਸ਼ੇਰ ਲਿਖਿਆ ਸੀ ਬਈ, ਉਹ ਮੈਨੂੰ ਬਹੁਤ ਸੋਹਣਾ ਲੱਗਦਾ ਸੀ ਤੁਹਾਡਾ ਸ਼ੇਰ, ਉਹ ਜਿਹੜਾ ਕਹਿੰਦਾ ਹੁੰਦਾ ਸੀ ਪਤਾ ਨਹੀਂ ਕਿੰਨਾ ਭਾਰ ਕਰ ਲਓ, ਮੇਰੇ ਦਿਮਾਗੀ 'ਚ ਨਹੀਂਗਾ।
ਹਾਂ ਬਸ। ਹਾਂ, ਕੁਲਜੀਤੇ ਤੇ ਲੁੱਦਰ ਜਿੰਨਾ ਭਾਰ ਕਰ ਲੈ। ਹਾਂ, ਐ ਜੇ ਉਹ ਮੇਰੇ ਵੀ ਨਹੀਂ ਯਾਦ, ਮੈਂ ਪੰਜ ਸੱਤ ਸ਼ੇਅਰ ਵੀ ਲਿਖੇ, ਉਹ ਵੀ ਉਹ ਬੋਲਦਾ ਰਿਹਾ।
ਹਾਂ ਨਾ।
ਬਸ ਉਹਦੇ ਨਾਲ ਹੀ ਮੋਹ ਪ੍ਰੇਮ ਪੈ ਗਿਆ। ਇੱਕ ਤਾਂ ਸਾਡਾ ਪਿੰਡ ਲਾਗੇ ਲਾਗੇ ਸੀ, ਖੇਤ ਸਾਡੇ ਕੋਲੋਂ ਕੋਲੇ ਸੀ, ਪਿੰਡਾਂ ਦੀਆਂ ਜੂਹਾਂ ਲੱਗਦੀਆਂ ਨੇ, ਦੋ ਕਿਲੋਮੀਟਰ ਦਾ ਫਾਸਲਾ, ਤੇ ਬਸ ਉਹਦਾ ਨੇਚਰ ਵੀ ਮਿਲਦਾ ਸੀ ਕੁਛ ਆਪਣੇ ਨਾਲ, ਖੁੱਲੇ ਜਿਹੇ ਸੁਭਾਅ ਦਾ ਬੰਦਾ ਸੀ ਆਪਣੇ ਵਾਂਗੂ।
ਹੂੰ ਹੂੰ ਠੀਕ ਹੈ ਬਾਈ। ਹੂੰ ਹੂੰ ਠੀਕ ਹੈ।
ਉਹਦੇ ਨਾਲ ਬਸ ਐਂ ਮੇਲ ਹੋ ਗਏ। ਫਿਰ ਉਹਨੇ ਵੀ ਮੇਰੀ ਜ਼ਿੰਦਗੀ 'ਚ ਉਹਦਾ ਰੋਲ ਵੀ ਹੈ ਥੋੜਾ ਜਿਹਾ, ਉਹਨੇ ਕਮੈਂਟਰੀ 'ਚ ਹੋਣ ਕਰਕੇ ਮੈਨੂੰ ਦਰਸ਼ਕ ਤੌਰ ਤੇ ਪਾਪੂਲਰ ਬਹੁਤ ਕਰਿਆ।
ਹੂੰ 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 ਠੀਕ ਹੈ। ਫਿਰ
ਉਹ ਕਿਤੇ ਨਾ ਕਿਤੇ ਲੈ ਕੇ ਗਰਾਊਂਡ 'ਚ ਖੜਾ ਕੇ ਮੇਰੇ ਬਾਰੇ ਬੋਲਦਾ ਦਾ, ਮੈਥੋਂ ਪੁੱਛ ਵੀ ਲੈਂਦਾ, ਯਾਰ ਇੰਨੇ ਸੰਨ ਦਾ ਟੋਰਾਂਟੋ ਕੱਪ ਦਾ ਕੌਣ ਬੈਸਟ ਆ ਦੱਸੀ, ਇੰਨੇ ਦਾ ਕੌਣ ਆ ਦੱਸੀ, ਐਂ ਕਰਕੇ ਉਹਦੇ ਨਾਲ ਕੁੱਲ ਮਿਲਾ ਕੇ ਬਹੁਤ ਵਧੀਆ ਰਿਹਾ।
ਬੋਲਦਾ। ਹੂੰ ਮੈਂ ਵੀ ਬਾਈ ਇੱਕ ਦੋ ਵਾਰੀ ਜਦੋਂ ਪਹਿਲਾਂ ਮੈਂ ਲਿਖਣ ਦੇ ਵਿੱਚ ਸ਼ੁਰੂਆਤ ਜੀ ਕੀਤੀ ਹੈ ਨਾ, ਤੇ ਮੈਂ ਸ਼ੇਰ ਮੈਂ ਪਹਿਲਾ ਸ਼ੇਰ ਉਹ ਬੰਦੇ ਕੋਲ ਲੈ ਕੇ ਗਿਆ ਵੀ ਬਾਈ ਕਮਲ ਬਾਈ ਮੇਰੇ ਸ਼ੇਰ ਤੁਸੀਂ ਬੋਲ ਦਿਆ ਕਰੋਗੇ ਹਨਾ।
ਹੂੰ
ਮੈਂ ਇੱਕ ਛੋਟੀ ਜਿਹੀ ਕਿਤਾਬ ਛਪਾਈ, ਮੈਂ ਪਿੰਡ ਚੋਂ ਮੁੰਡੇ ਨੂੰ ਲੈ ਕੇ ਜਾਇਆ ਕਰਾਂ ਖੋਖਰ, ਦੋ ਤਿੰਨ ਗੇੜੇ ਲਾਏ।
ਹੂੰ
ਚਲੋ ਉਹਨੇ ਵਿਚਾਰੇ ਨੇ ਆਪਣੇ ਸ਼ੇਰ ਬੋਲੇ ਵੀ ਬਾਈ ਨੇ ਹਨਾ।
ਨਾ ਵਧੀਆ ਬੰਦਾ ਸੀ,
ਤੇ ਸੇਵਾ ਜਿਵੇਂ ਤੁਸੀਂ ਕਹਿੰਦੇ ਹੋ ਵੀ ਸੇਵਾ ਘਾਟ ਨਹੀਂ ਛੱਡਦਾ ਤੇ ਸਾਨੂੰ ਹਰ ਇੱਕ ਚੀਜ਼ ਜਦੋਂ ਅਸੀਂ ਜਾਂਦੇ ਪੂਰਾ ਮਾਣ ਸਾਨੂੰ ਸਨਮਾਨ ਦਿੰਦਾ।
ਬਹੁਤ ਵਧੀਆ ਬਾਈ, ਬਹੁਤ ਵਧੀਆ ਬਈ। ਬਾਕੀ ਲੋਕ ਆ ਨੂੰ ਹੋਰ ਪਾਸੇ ਲੈ ਜਾਣ, ਨਸ਼ਾ ਵਗੈਰਾ, ਹੋਰ ਕੋਈ ਨਸ਼ਾ ਨਹੀਂ।
ਹੂੰ
ਉਹ ਬੰਦੇ ਨੂੰ ਸੀ ਅੱਠ ਨੌ ਸੌ ਸ਼ੂਗਰ, ਅੱਠ ਨੌ ਸੌ ਸ਼ੂਗਰ, ਪਰਹੇਜ ਰੱਖਦਾ ਨਹੀਂ ਸੀ, ਬਹੁਤ ਲੜਦੇ।
ਹੂੰ
ਪਰਹੇਜ ਤਾਂ ਮਤਲਬ ਪੰਜ ਗੁਲਾਬ ਜਾਮਣਾ ਖਾ ਜਾਣੀਆਂ, ਛੇ ਖਾ ਜਾਣੀਆਂ।
ਹੂੰ ਹੂੰ
ਇਹ ਉਹ ਤੇ ਉਹੀ ਐਲੀਗੇਸ਼ਨ ਲਾਏ ਗਏ ਕਿ ਉਹਦਾ ਵਜਨ ਟੁੱਟ ਗਿਆ।
ਹੂੰ
ਜਿਹੜੇ ਕੋਈ ਬੁਲਾਰੇ ਪਿੱਛੇ ਖੜੇ ਸੀ ਉਹਦੇ ਅੱਗੇ ਆਉਣ ਦੇ ਮਾਰੇ ਉਹਨਾਂ ਕਹਿ ਦੇਣਾ, ਦੇਖੋ ਯਾਰ ਉਹਦਾ ਉਹ ਤਾਂ ਬੰਦੀ ਤੀਹ ਕਿਲੋ ਦਾ ਰਹਿ ਗਿਆ, ਪੰਜਾਹ ਦਾ ਰਹਿ ਗਿਆ, ਉਹ ਐਂ ਕਰਦਾ, ਉਹ ਐਂ ਕਰਦਾ, ਬਸ।
ਹੂੰ ਹੂੰ ਵੀ ਨਸ਼ੇ ਵੀ ਨਸ਼ੇ ਨੇ ਖਾ ਲਿਆ।
ਹਾਂ, ਉਹ ਹੈ ਉਹਨੂੰ ਸ਼ੂਗਰ ਸੀ ਇਨਸਾਨ ਨੂੰ।
ਹੂੰ
ਹੁਣ ਵੀ ਉਹ ਜਦੋਂ ਐਮਪੀ ਚਲਿਆ ਗਿਆ, ਇਨਸੂਲਿਨ ਦਾ ਟੀਕਾ ਲੱਗਦਾ ਪੇਟ 'ਚ, ਉਹ ਰਹਿੰਦਾ ਬਰਫ਼ 'ਚ, ਉਹ ਕਦੇ ਲੈ ਗਿਆ, ਉਹਨੂੰ ਕਿਹੜਾ ਪਤਾ ਸੀ, ਉਹ ਤਾਂ ਮਿੱਟੀ ਬਣ ਗਿਆ ਬਾਈ, ਉਹਨੇ ਕੰਮੇ ਨਹੀਂ ਕਰਿਆ।
ਹਾਂ ਹਾਂ
ਫਿਰ ਉਹਦੇ ਅਟੈਕ ਮਾਰਿਆ ਸ਼ੂਗਰ ਨੇ ਪੱਠਿਆਂ ਤੇ, ਬਿਮਾਰ ਪੈ ਗਿਆ।
ਠੀਕ ਹੈ।
ਬਸ ਫਿਰ ਤਾਂ ਉਹਦਾ ਮਰ ਕੇ ਜਿਹੜਾ ਖਹਿੜਾ ਛੁੱਟਿਆ। ਆਪਾਂ ਉਹਦੇ ਨਾਲ ਮਰਨ ਤੱਕ ਨਿਭਾਈ, ਜਦੋਂ ਮੰਜੇ ਤੇ ਵੀ ਸੀ।
ਚਲੋ ਵਧੀਆ ਗੱਲ ਹੈ ਹਨਾ ਬਈ, ਚਲੋ ਮਿੱਤਰ ਦੋਸਤ ਹਨਾ, ਫਿਰ ਉਹ ਬੰਦਾ ਯਾਦ ਵੀ ਆਉਂਦਾ। ਚਲੋ ਸਾਡਾ ਭਰਾ ਕਮਲ ਕਬੱਡੀ ਦਾ ਪ੍ਰਸਿੱਧ ਬੁਲਾਰਾ ਸੀ ਤੇ ਘੈਂਟ ਇਨਸਾਨ ਸੀ, ਸਵਰਗਵਾਸੀ ਕਮਲ ਖੋਖਰ।
ਹਾਂ, ਬਹੁਤ ਵਧੀਆ
ਉਸ ਭਰਾ ਨੂੰ ਅੱਜ ਆਪਾਂ ਜਿਹੜਾ ਸੰਘਰੇੜੀ ਦੀ ਖੇਤ ਦੀ ਖੇਲ ਤੇ ਬਹਿ ਕੇ ਯਾਦ ਕਰਿਆ ਨਾ।
ਯਾਦ ਕਰ ਲਿਆ। ਸਹੀ ਗੱਲ ਆ, ਇਲਾਕਾ ਉਹਨੂੰ ਪਿਆਰ ਵੀ ਬਹੁਤ ਕਰਦਾ ਸੀ ਘਰਾਚੋਂ ਸੰਘਰੇੜੀ ਦਾ।
ਹਾਂ, ਜੇ ਬਾਈ ਜੇ ਬਾਈ ਚੰਗਾ ਕਮਲ ਇਨਸਾਨ ਸੀ ਤਾਂ
ਬਸ ਬਸ ਬਾਈ, ਜਿਹੜਾ ਵਧੀਆ ਬੰਦਾ ਨਾ, ਅੱਜ ਕੱਲ ਤਾਂ ਚਲੋ ਕਲਯੁਗ ਬਹੁਤ ਜ਼ੋਰਾਂ ਤੇ ਆ ਗਿਆ, ਜਿਹੜਾ ਵਧੀਆ ਬੰਦਾ ਉਹ ਮਰਨ ਮਰ ਕੇ ਜਿਉਂਦਾ ਰਹਿਣ ਲਈ ਹੀ ਜਿਉਂਦਾ।
ਹੂੰ ਸਹੀ ਗੱਲ ਆ।
ਉਹੀ ਇਨਸਾਨ ਕਦੇ ਗਲਤੀ ਨਹੀਂ ਕਰਦੇ ਜਿਹੜੇ ਮਰ ਕੇ ਜਿਉਣਾ ਚਾਹੁੰਦੇ ਨੇ।
ਹਾਂ ਹਾਂ ਸਹੀ ਗੱਲ ਆ ਬਈ।
ਹੈਂ ਵਧੀਆ, ਇੱਥੇ ਕੁਝ ਨਹੀਂ ਲਿਜਾਣਾ, ਐਡੀ ਵੱਡੀ ਚੀਜ਼ ਨਹੀਂ ਪੈਸਾ ਜਿੱਡੀ ਲੋਕਾਂ ਨੇ ਬਣਾ ਲਿਆ।
ਹੂੰ ਹੂੰ
ਹਾਂ, ਕਹਿਣ ਨੂੰ ਹਰੇਕ ਕਹਿੰਦਾ ਯਾਰ ਰੋਟੀ ਹੀ ਖਾਣੀ ਆ, ਪੈਸਾ ਤਾਂ ਨਹੀਂ ਖਾਣਾ, ਪਰ ਪੈਸੇ ਨੂੰ ਬਖਸ਼ਦਾ ਕੋਈ ਨਹੀਂ, ਐਡੀ ਗੱਲ ਨਹੀਂ।
ਸਹੀ ਗੱਲ। ਹੂੰ
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾਇਆ ਬਾਰੇ ਬਹੁਤ ਕੁਛ ਆਉਂਦਾ, ਪਾਪਾਂ ਬਾਝ ਇਕੱਠੀ ਨਾ ਹੋਵੇ, ਮੋਇਆ ਸਾਥ ਨਾ ਜਾਏ, ਪਰ ਕੋਈ ਫੋਲੋ ਨਹੀਂ ਕਰਦਾ।
ਹੂੰ ਹੂੰ
ਮੇਰੀ ਹੱਥ ਜੋੜ ਕੇ ਬੇਨਤੀ ਹੈ, ਰਿਸ਼ਤੇ ਨਾਤਿਆਂ ਤੋਂ ਪੈਸਾ ਭਾਰੂ ਨਾ ਪਾਓ, ਦੋਸਤੀ ਚੋਂ ਪੈਸਾ ਭਾਰੂ ਨਾ ਪਾ ਲਿਓ ਕਿਤੇ ਬਈ।
ਹੂੰ ਹੂੰ
ਚੰਗੇ ਇਨਸਾਨਾਂ ਦੇ ਬਾਰੇ ਜਦੋਂ ਮਿਲਦਾ ਕੋਈ ਉਹਦੇ ਉੱਪਰੋਂ ਪੈਸਾ, ਉਹ ਤੋਂ ਉੱਪਰ ਨਾ ਦੇਖੋ।
ਹੂੰ ਹੂੰ ਹੂੰ
ਹਾਂ, ਜ਼ਿੰਦਗੀ ਜਿੰਦਾਬਾਦ ਹੈ, ਸਦਾ ਨਹੀਂ ਰਹਿਣਾ ਇੱਥੇ।
ਹਾਂ ਬਈ ਇਹ ਤਾਂ ਹੈ।
ਬਹੁਤ ਇੱਥੇ ਵੱਡੇ ਵੱਡੇ ਰਾਵਣ ਵਰਗੇ ਚਾਰ ਵੇਦ ਜਾਣਦੇ ਸੀ।
ਹੂੰ
ਔਰੰਗਜ਼ੇਬ ਦੇਖ ਲਓ ਕਿੰਨਾ ਜ਼ੁਲਮੀ ਸੀ, ਕੀ ਖੱਟ ਲਿਆ, ਅੱਜ ਕੋਈ ਯਾਦ ਕਰਦਾ?
ਹਾਂ, ਸਿਕੰਦਰ ਵਰਗੇ ਤੁਰ ਗਏ ਬਈ।
ਸਿਕੰਦਰ ਵਰਗੇ ਬਈ, ਉਹਨਾਂ ਨੂੰ ਪੋਰਚ ਵਰਗੇ ਮਿਲ ਗਏ ਹੈ।
ਹਾਂ ਹੂੰ
ਹਰ ਇੱਕ ਦਾ ਕੋਈ ਮੈਂ ਅਹਿਮਦ ਸ਼ਾਹ ਅਬਦਾਲੀ ਵਰਗੇ, ਚੰਗੇਜ ਖਾਨ ਕਹਿੰਦੇ ਐਡਾ ਕੋਈ ਘਾਤਕ ਬੰਦਾ ਹੋਇਆ ਜਿਹੜਾ ਬੰਦਿਆਂ ਨੂੰ ਮਾਰ ਕੇ ਉਹਨਾਂ ਦੀਆਂ ਲਾਸ਼ਾਂ ਤੇ ਘੋੜੇ ਨਚਾਇਆ ਕਰਦਾ ਸੀ।
ਹੂੰ ਹੂੰ
ਅੱਜ ਕਿੱਥੇ ਨੇ? ਕੁਛ ਨਹੀਂ ਬਾਈ, ਨਾ ਜੀ ਨਾ।
ਨਾ ਵੀ ਨਹੀਂ ਹੈਗੇ ਬਈ, ਜਿਨ੍ਹਾਂ ਨੇ ਉਦੋਂ ਚੰਗੇ ਕੰਮ ਕਰੇ, ਭਗਤ ਸਿੰਘ ਵਰਗਿਆਂ ਨੇ।
ਹਾਂ, ਮਾਇਆ ਚੋਂ ਬਈ ਲੈ ਵੇਖ ਲੈ ਮਨਜੀਤ, ਇੱਕ ਬੰਦੇ ਨੀ ਨੌ ਮਾਇਆ ਚੋਂ ਖੱਟਿਆ। ਮੈਂ ਤਾਂ ਮੰਨਦਾ ਉਸ ਇਨਸਾਨ ਨੂੰ ਨਹੀਂ, ਮਾਇਆ ਨੇ ਸਭ ਬਰਬਾਦ ਕਰੇ ਨੇ।
ਹੂੰ
ਟੋਡਰ ਮੱਲ ਸੇਠ ਜਿਹੜਾ ਮਾਇਆ ਨੂੰ ਚੰਗੇ ਪਾਸੇ ਲਾ ਗਿਆ, ਛੋਟੇ ਗੁ- ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੇ ਸੰਸਕਾਰ ਲਈ ਜਿਹਨੇ ਮਾਇਆ ਲਾ ਕੇ, ਅੱਜ ਉਹਦਾ ਮਾਇਆ ਕਰਕੇ ਨੌ ਦੁਨੀਆ ਤੇ ਰਿਹਾ।
ਹੂੰ ਨਾ ਹਾਂ
ਉਹਨੇ ਚੰਗੇ ਥੋਂ ਮਾਇਆ ਲਾਈ, ਉਧਰ ਨੂੰ ਵਰਤੀ ਨਹੀਂ। ਇਹ ਹੰਕਾਰ ਇਹ ਬਹੁਤ ਕੁਝ ਬਣਾ ਦਿੰਦੀ ਹੈ ਬੰਦੇ ਨੂੰ ਵੀ ਪਰਸਾ ਪਰਸੂ ਪਰਸਰਾਮ, ਮਾਇਆ ਤੇਰੇ ਤੀਨ ਨਾਮ, ਸਿਆਣੇ ਕਹਿੰਦੇ, ਫਿਰ ਬਦਲ ਕੇ ਖੜ ਜਾਂਦਾ ਬੰਦਾ।
ਹੂੰ ਹਾਂ, ਇਹ ਤਾਂ ਹੈ।
ਉਦੋਂ ਬਹੁਤ ਵਧੀਆ ਮਾਹੌਲ ਹੁੰਦਾ ਸੀ ਬਾਈ ਕਬੱਡੀ ਦਾ, ਇੱਕ ਦੂਜੇ ਨੂੰ ਮਿਲਣਾ, ਜੀ ਲੱਗਦਾ। ਹੁਣ ਤਾਂ ਮਜਬੂਰੀ ਜੀ ਆ, ਚਲਾ ਜਾਂਦੇ ਆ, ਉਹ ਗੱਲਾਂ ਬਾਤਾਂ ਹੀ ਨਹੀਂ ਰਹਿ ਗਈਆਂ, ਹੋਰ ਹੀ ਸਿਸਟਮ ਹੋ ਗਿਆ।
ਹੂੰ ਨਾ ਠੀਕ ਹੈ।
ਉਦੋਂ ਸਾਡੇ ਤਾਂ ਬਾਈ ਐ ਹੁੰਦਾ ਕੰਪੀਟੀਸ਼ਨ ਹੁੰਦਾ ਮੈਚ ਦੇਖਣ ਦਾ।
ਹੂੰ
ਇੱਕ ਮੁੰਡਾ ਗੇਲਿਆਂ ਦੀ ਕੇਬਲ, ਇਹ ਮੁੰਡੇ ਦੁੱਗਾਂ ਦੇ, ਮੁੰਡੇ ਕਣਕਵਾਲ ਦੇ, ਮ- ਮੁੰਡੇ ਸਤੌਜ ਦੇ, ਐ ਉਹ ਸਾਡਾ ਐ ਕੰਪੀ ਕਿਹੜਾ ਵੱਧ ਮੈਚ ਦੇਖੂ, ਉਹ ਫਿਰ ਕਿ ਮੈਂ ਵੱਧ ਦੇਖ ਜਾਂਦਾ ਸੀ।
ਹੂੰ ਹੂੰ ਅੱਛਾ। ਹਾਂ ਅੱਛਾ। ਅੱਛਾ।
ਉਦੋਂ ਮੇਰੇ ਕੋਲੇ ਬਾਈ ਕੀਪੈਡ ਫੋਨ ਹੁੰਦਾ, ਮੈਨੂੰ ਦੋ ਦੋ ਸੌ ਫੋਨ ਬਾਈ ਬੱਦੋਵਾਲ ਕਿੱਥੇ ਜੇ ਆ, ਇਹ ਚ ਕਿਹੜੇ ਕਿਹੜੇ ਪਲੇਅਰ ਖੇਡਣਗੇ, ਹੁਣ ਬਣੇ ਨੇ ਪੇਜ ਤਾਂ ਬਾਈ ਮੈਨੂੰ ਸਾਰਾ ਪਤਾ ਹੁੰਦਾ ਕੌਣ ਕਿਹੜੀ ਟੀਮ 'ਚ ਖੇਡੂ, ਕੌਣ ਕਿਹੜੀ 'ਚ।
ਹੂੰ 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 ਹੂੰ
ਲੈ ਇੱਕ ਤੈਨੂੰ ਲੈ ਬਾਈ ਮਜ਼ਾਕ ਹੀ ਆ ਜੀ ਗੱਲ ਦੱਸਦਾ ਨਾ, ਕਣਕਵਾਲ ਦੁੱਗਾਂ ਦਾ ਮੁੰਡਾ ਗਾ ਗਿਆ, ਕੈਨੇਡਾ ਵਗ ਗਿਆ, ਉਹਦੇ ਨਾਨਕੇ ਸੀ ਕਣਕਵਾਲ।
ਹੂੰ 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 ਅੱਛਾ ਬਈ।
ਉਹ ਮੈਨੂੰ ਜਾਣਦੇ ਕਣਕ ਵਾਲੀ, ਮੈਨੂੰ ਦੁੱਗਾਂ ਵਾਲੇ ਮੁੰਡੇ ਨਹੀਂ ਜਾਣਦੇ ਸੀ। ਉਹਦੀ ਯਾਰੀ ਪਈ ਉਹਨਾਂ ਦੀ ਰਾਏਕੋਟ, ਰਾਏਕੋਟ ਦੀ ਟੀਮਾਂ ਡੇਢ ਤੋਂ ਇੱਕ ਸੌ ਸੱਤਰ ਡੇਢ ਸੌ, ਤੇ ਸਾਪੂ ਵਾਲੀ ਚ ਖੁਸ਼ੀ ਖੇਡਦਾ ਸੀ, ਪਾਲਾ ਖੇਡਦਾ ਸੀ, ਹਠੂਰ ਚ ਖੇਡਦਾ ਸੀ ਸੁਰਖਪੁਰੀਆ ਸੰਦੀਪ।
ਅੱਛਾ। ਹੂੰ ਹੂੰ
ਤੇ ਉਹ ਕਣਕ ਵਾਲੀਏ ਮੁੰਡੇ ਕਹਿੰਦੇ ਉਹਨੂੰ ਗਾਗੇ ਨੂੰ ਕਹਿੰਦੇ ਦੁੱਗਾਂ ਵਾਲਿਆਂ ਨੂੰ ਸਾਰਿਆਂ ਨੂੰ ਹੀ ਕਹਿੰਦੇ ਬਾਈ ਆਹ ਮੁੰਡਾ ਮੈਚ ਬਹੁਤ ਦੇਖਦਾ।
ਹੂੰ
ਕਹਿੰਦੇ ਫੇਰ ਮੰਨੀਏ ਯਾਰ ਜੀ ਅੱਜ ਐਂ ਦੱਸਦੇ ਕਿਹੜੀ ਫਸਟ ਜਾਊ, ਟੀਮਾਂ ਵੀ ਐਣ।
ਹੂੰ ਹੂੰ ਅੱਛਾ।
ਮਾਂ ਬਾਈ ਹਠੂਰ ਜਾਊ। ਮਾਂ ਅੱਜ ਨਹੀਂ ਹਰਦੇ, ਆ ਗਿਆ ਮਹਿਮਦ ਵਾਲੀ ਆ ਸੰਦੀਪ ਸੁਰਖਪੁਰੀਆ ਮਹਿਮਦ ਵਾਲਾ ਦਾ, ਉਹ ਮੈਨੂੰ ਅੱਜ ਵੀ ਮਜ਼ਾਕ ਕਰ ਲੈਣ, ਜਿੱਤ ਗਈ ਸੁਰਖਪੁਰ, ਫਿਰ ਉਹਨਾਂ ਨਾਲ ਯਾਰੀ, ਅੱਜ ਸੌਰੀ ਜਿੱਤ ਗਈ ਹਠੂਰ ਟੀਮ, ਫਿਰ ਉਹਨਾਂ ਨਾਲ ਯਾਰੀ ਪੈ ਗਈ, ਹਠੂਰ ਚ ਖੇਡਦਾ ਸੰਦੀਪ ਸੁਰਖਪੁਰੀਆ, ਹਠੂਰ ਜਿੱਤ ਗਈ, ਹੋਰ ਯਾਰੀ ਪੈ ਗਈ।
ਹੂੰ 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 ਅੱਛਾ। ਹੂੰ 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 ਹੂੰ
ਫਿਰ ਉਹ ਜਿੱਥੇ ਮੈਨੂੰ ਮਿਲਿਆ ਕਹਿੰਦੇ ਜਿਵੇਂ ਮੇਰੀ ਆਵਾਜ਼ ਭਾਰੀ ਜੀ ਹੈ ਨਾ, ਉਹ ਆ ਗਿਆ ਓਏ ਮਹਿਮਦ ਵਾਲੀ ਆ, ਅੱਜ ਨਹੀਂ ਹਰਦੇ।
ਹਾਂ ਹੂੰ
ਅੱਜ ਵੀ ਜੇ ਮੈਨੂੰ ਫੋਨ ਕਰਨਗੇ, ਪਹਿਲਾਂ ਐਂ ਕਹਿਣਗੇ।
ਅੱਛਾ।
ਹਾਂ, ਬਸ ਐਂ ਚੱਲਦਾ ਰਿਹਾ ਬਾਈ। ਬਹੁਤ ਕੁਛ ਕੌਡੀ ਨੇ ਯਾਰ ਵੀ ਦਿੱਤੇ, ਪਲੇਅਰ ਸਟਾਰਾਂ ਦਾ ਮੈਂ ਦੇਣਾ ਦੇ ਸਕਦਾ ਜਿਨ੍ਹਾਂ ਲੋਕ ਤਰਸਦੇ ਸੀ, ਪਰ ਮੈਨੂੰ ਇਹ ਗੱਡੀ 'ਚ ਬਿਠਾਉਣਾ ਐ ਉੱਤਰ ਕੇ ਬੁਲਾ ਕੇ, ਆ ਜਾ ਨੰਗਲੇ ਵਾਲਿਆ, ਆ ਜਾ ਨੰਗਲੇ ਵਾਲਿਆ।
ਹੂੰ ਹੂੰ ਹੂੰ
ਅੱਜ ਵੀ ਖੁਸ਼ੀ ਵਰਗੇ ਫੋਨ ਕਰ ਲੈਂਦੇ ਨੇ।
ਹੂੰ
ਬਹੁਤ ਬਹੁਤ ਮੈਂ ਉਹਨਾਂ ਪਲੇਅਰਾਂ ਦਾ ਵੀ ਰਿਣੀ ਆ, ਇਹਨਾਂ ਨੇ ਮੇਰੇ ਨਾਲ ਭਾਈਆਂ ਵਾਲਾ ਪਿਆਰ ਨਿਭਾਇਆ।
ਹੂੰ
ਤੇ ਮੇਰੇ ਪਿੰਡ ਖੁਸ਼ੀ ਵਿਚਾਰਾ ਇੱਕੀ ਹਜ਼ਾਰ ਤੇ ਫ੍ਰੀ ਖੇਡ ਕੇ ਗਿਆ।
ਨਾ ਠੀਕ ਆ ਜੀ। ਅੱਛਾ।
ਹਾਂ, ਫ੍ਰੀ ਆਪ ਹੀ ਪਾਲੀ ਨੂੰ ਲੈ ਕੇ ਆਇਆ ਦਿੜਬੇ 'ਚ।
ਹੂੰ
ਹੈ ਪਾਲੀ ਨਾਲ ਬਹੁਤ ਪਿਆਰ ਸੀ ਆਪਣਾ, ਕਿਉਂ ਸੀਰਾ ਉਹਨਾਂ 'ਚ ਖੇਡਦਾ ਹੁੰਦਾ, ਸੀਰੇ ਨਾਲ ਮੈਂ ਰਹਿੰਦੀ ਹੁੰਦਾ।
ਹੂੰ
ਪਾਲੀ ਨਾਲ ਅੱਜ ਵੀ ਗੱਲ ਹੋ ਜਾਂਦੀ ਹੈ, ਅਮਰੀਕਾ ਰਹਿੰਦਾ ਉਹ।
ਅੱਛਾ।
ਮੈਂ ਮੈਸੇਜ ਕਰਿਆ ਇੱਕ ਦਿਨ ਪਾਲੀ ਨੂੰ, ਮੈਂ ਭਾਈ ਪਛਾਣ ਲਿਆ? ਕਹਿੰਦਾ ਯਾਰ ਤੈਨੂੰ ਭੁੱਲੇ ਆ।
ਹੂੰ ਹੂੰ
ਮੈਨੂੰ ਐਂ ਦੀ ਵੀ ਚਲੋ ਰਜੇਵੇਂ ਨੇ ਬੰਦੇ ਦੇ ਮਾਈਂਡ ਚੋਂ ਨਿਕਲ ਜਾਂਦਾ।
ਹਾਂ, ਇਹ ਤਾਂ ਹੈ।
ਇੱਕ ਵਾਰੀ ਮੈਂ ਸੰਦੀਪ ਬੱਸੀਆਂ ਨੂੰ, ਸੰਦੀਪ ਬੱਸੀਆਂ ਬਹੁਤ ਸਰੀਰ ਉਹਦਾ ਮੁੰਡੇ ਦਾ ਸੋਹਣਾ ਸੀ, ਜ਼ੋਰਦਾਰ ਜਾਫੀ ਸੀ, ਉਹਨੂੰ ਮੈਂ ਇੱਕ ਦਿਨ ਐਂ ਵੈਸੇ ਕਿਹਾ, ਮੈਂ ਪਛਾਣ ਲਿਆ ਭਾਈ?
ਹਾਂ। ਹੂੰ
ਕਹਿੰਦਾ ਤੈਨੂੰ ਨਾ ਲਿਆ, ਭੁੱਲਦੇ ਆ ਯਾਰ। ਐਂ ਵਧੀਆ ਰਿਹਾ ਕੁੱਲ ਮਿਲਾ ਕੇ।
ਚਲੋ, ਬਹੁਤ ਸੋਹਣੀਆਂ ਗੱਲਾਂ ਬਾਈ ਕਾਵਲ ਨੰਗਲੇ ਨਾਲ ਹਨਾ ਆਪਾਂ ਨੇ ਕੀਤੀਆਂ। ਤੇ ਬਾਈ ਕਾਵਲ ਨੰਗਲੇ ਨੂੰ ਜੇ ਆਪਾਂ ਪੂਰਾ ਮੈਨੂੰ ਲੱਗਦਾ ਵੀ ਰਾਤ ਵੀ ਬਿਠਾ ਕੇ ਰੱਖੀਏ ਨਾ, ਇਹਦੀ ਵੀਡੀਓ ਜਿਹੜੀ ਇੰਨੀ ਲੰਬੀ ਚਲੀ ਜਾਣੀ ਹੈ, ਘੱਟੋ ਘੱਟ ਬਾਰਾਂ ਘੰਟਿਆਂ ਦੀ ਵੀਡੀਓ ਆਪਾਂ ਬਣਾ ਸਕਦੇ ਹਾਂ, ਕਿਉਂਕਿ ਬਾਈ ਕੋਲੇ ਜਿਹੜਾ ਕਬੱਡੀ ਦਾ ਜਾਣਕਾਰੀ ਇਹ ਬਹੁਤ ਆ ਨਾ। ਕਬੱਡੀ ਦਾ ਜਿਹੜਾ ਬਾਈ ਨੇ ਕਿਹਾ ਵੀ ਮੇਰੇ ਕੋਲ ਭੰਡਾਰ ਜਿਹੜਾ ਭਰਿਆ ਪਿਆ, ਮੈਂ ਤਾਂ ਕਰਕੇ ਜਿਹੜਾ ਕਮੈਂਟਰੀ ਲਾਈਨ ਦੇ ਵਿੱਚ ਆਇਆ। ਤੇ ਤੁਸੀਂ ਇਸ ਵੀਡੀਓ ਨੂੰ ਪਿਆਰ ਦਿਓ ਤੇ ਆਪਾਂ ਬਾਈ ਦਾ ਦੁਬਾਰਾ ਇੱਕ ਬਲੌਗ ਹੋਰ ਬਣਾਵਾਂਗੇ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਸਤਿ।